ਸਭ ਤੋਂ ਪਹਿਲਾਂ ਗੱਲ ਕਰਾਂਗੇ ਅਗਨੀਵੀਰ ਅਜੇ ਸਿੰਘ ਦੀ, ਜਿਸ ਦਾ ਮਸਲਾ ਪਾਰਲੀਮੈਂਟ ਦੇ ਵਿੱਚ ਗੂੰਜਿਆ ਸੀ। ਖੁਦ ਰਾਹੁਲ ਗਾਂਧੀ, ਲੀਡਰ ਆਫ ਆਪੋਜੀਸ਼ਨ, ਨੇ ਮਸਲਾ ਚੁੱਕਿਆ ਸੀ। ਉਸ ਮਾਮਲੇ ਦੇ ਵਿੱਚ ਵੈਰੀਫਿਕੇਸ਼ਨ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ ਤੇ ਜੋ ਤੱਥ ਸਾਹਮਣੇ ਆ ਰਹੇ ਨੇ ਉਹ ਇਹ ਹੈ ਕਿ ਸਤਾਹਠ ਲੱਖ ਰੁਪਇਆ ਪੈਂਡਿੰਗ ਜਿਹੜਾ ਉਹ ਪਿਆ ਹੋਇਆ। ਸਤਾਹਠ ਲੱਖ ਰੁਪਏ ਦੀ ਜਿਹੜੀ ਸਹਾਇਤਾ ਰਾਸ਼ੀ ਹੈ ਉਹ ਸ਼ਹੀਦ ਦੇ ਪਰਿਵਾਰ ਨੂੰ ਅਜੇ ਤੱਕ ਨਹੀਂ ਮਿਲੀ ਹੈ। ਸ਼ਹੀਦ ਅਗਨੀਵੀਰ ਅਜੇ ਸਿੰਘ ਮਾਮਲੇ ਦੇ ਵਿੱਚ ਵੈਰੀਫਿਕੇਸ਼ਨ ਪੂਰੀ ਹੋਈ ਹੈ। ਜੰਮੂ ਕਸ਼ਮੀਰ ਪੁਲਿਸ ਦੇ ਵੱਲੋਂ ਵੈਰੀਫਿਕੇਸ਼ਨ ਕੰਪਲੀਟ ਕੀਤੀ ਗਈ ਹੈ। ਕਰੀਬ ਸਤਾਹਠ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਅਜੇ ਤੱਕ ਪੈਂਡਿੰਗ ਹੈ, ਜੋ ਕਿ ਪਰਿਵਾਰ ਨੂੰ ਨਹੀਂ ਮਿਲੀ। ਅਠਾਰਾਂ ਜਨਵਰੀ ਨੂੰ ਰਾਜੌਰੀ ਦੇ ਵਿੱਚ ਅਜੇ ਸਿੰਘ ਸ਼ਹੀਦ ਹੋਇਆ ਸੀ। ਸੋ ਇਹ ਮਾਮਲਾ ਜਿਹੜਾ ਪਾਰਲੀਮੈਂਟ ਦੇ ਵਿੱਚ ਖੁਦ ਰਾਹੁਲ ਗਾਂਧੀ ਦੇ ਵੱਲੋਂ ਜਿਹੜਾ ਉਹ ਚੁੱਕਿਆ ਗਿਆ ਸੀ, ਲੀਡਰ ਆਫ ਆਪੋਜੀਸ਼ਨ ਦੇ ਵੱਲੋਂ, ਤੇ ਉਸ ਤੋਂ ਬਾਅਦ ਜੋ ਰਾਜਨਾਥ ਸਿੰਘ ਡਿਫੈਂਸ ਮਿਨਿਸਟਰ ਨੇ, ਉਹਨਾਂ ਨੇ ਇਸ ਦੇ ਉੱਪਰ ਜਵਾਬ ਦਿੱਤਾ ਸੀ ਕਿ ਸਹਾਇਤਾ ਰਾਸ਼ੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ, ਜੋ ਰਕਮ ਜਿਹੜੀ ਹੈ ਉਹ ਪਰਿਵਾਰ ਨੂੰ ਦੇ ਦਿੱਤੀ ਗਈ ਹੈ। ਤੇ ਬਾਅਦ ਦੇ ਵਿੱਚ ਪਰਿਵਾਰ ਸਾਹਮਣੇ ਆਉਂਦਾ ਤੇ ਪਰਿਵਾਰ ਵੀ ਇਹੀ ਦਾਅਵਾ ਕਰਦਾ ਕਿ ਕਿਸੇ ਕਿਸਮ ਦੀ ਕੋਈ ਸਹਾਇਤਾ ਰਾਸ਼ੀ ਜਿਹੜੀ ਹੈ ਉਹ ਨਹੀਂ ਮਿਲੀ ਹੈ। ਤੇ ਹੁਣ ਜੋ ਵੈਰੀਫਿਕੇਸ਼ਨ ਕੀਤੀ ਗਈ ਹੈ ਜੰਮੂ ਕਸ਼ਮੀਰ ਪੁਲਿਸ ਦੇ ਵੱਲੋਂ, ਉਸ ਵੈਰੀਫਿਕੇਸ਼ਨ ਦੇ ਵਿੱਚ ਇਹ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਸਤਾਹਠ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਅਜੇ ਤੱਕ ਪੈਂਡਿੰਗ ਪਈ ਹੈ। ਜੰਮੂ ਕਸ਼ਮੀਰ ਪੁਲਿਸ ਦੇ ਵੱਲੋਂ ਇਹ ਵੈਰੀਫਿਕੇਸ਼ਨ ਕੰਪਲੀਟ ਕੀਤੀ ਗਈ ਹੈ ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਮਾਮਲੇ ਦੇ ਵਿੱਚ, ਤੇ ਸਤਾਹਠ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਪੈਂਡਿੰਗ ਦੱਸ ਰਹੀ ਹੈ ਵੈਰੀਫਿਕੇਸ਼ਨ। ਤੇ ਅਠਾਰਾਂ ਜਨਵਰੀ ਨੂੰ ਰਾਜੌਰੀ ਦੇ ਵਿੱਚ ਅਜੇ ਸਿੰਘ ਜਿਹੜੇ ਨੇ ਉਹ ਸ਼ਹੀਦ ਹੋਏ ਸੀ। ਸੋ ਸ਼ਹੀਦ ਅਗਨੀਵੀਰ ਮਾਮਲੇ ਦੇ ਵਿੱਚ ਵੈਰੀਫਿਕੇਸ਼ਨ ਪੂਰੀ ਹੋ ਗਈ ਹੈ ਤੇ ਮੁਆਵਜ਼ੇ ਦੀ ਉਡੀਕ ਆ ਜਿਹੜਾ ਪਰਿਵਾਰ ਕਰ ਰਿਹਾ ਹੈ ਕਿ ਕਦੋਂ ਉਹਨਾਂ ਨੂੰ ਮੁਆਵਜ਼ਾ ਮਿਲੇ, ਸਹਾਇਤਾ ਰਾਸ਼ੀ ਜਿਹੜੀ ਹੈ ਉਹ ਮਿਲੇ। ਅਗਨੀਵੀਰ ਜੋ ਯੋਜਨਾ ਹੈ ਖੁਦ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਆ ਜਿਹੜਾ ਉਹ ਹੰਗਾਮਾ ਪਾਰਲੀਮੈਂਟ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਜਦੋਂ ਕਿ ਵਿਰੋਧੀ ਧਿਰ ਤਾਂ ਲਗਾਤਾਰ ਇਹੀ ਮੰਗ ਕਰ ਰਹੇ ਹੈ ਕਿ ਅਗਨੀਵੀਰ ਜਿਹੜੀ ਹੈ ਜਦੋਂ ਵੀ ਉਹ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਅਗਨੀਵੀਰ ਨੂੰ ਸਕੀਮ ਨੂੰ ਜਿਹੜਾ ਇਸ ਨੂੰ ਬੰਦ ਕਰਨਗੇ ਤੇ ਨਾਰਮਲ ਜਿਹੜੀ ਪਹਿਲਾਂ ਜਿਸ ਤਰੀਕੇ ਨਾਲ ਭਰਤੀ ਹੁੰਦੀ ਸੀ ਉਸੇ ਤਰੀਕੇ ਨਾਲ ਕਰਨਗੇ। ਰਾਹੁਲ ਗਾਂਧੀ ਦੇ ਵੱਲੋਂ ਇਹ ਜੋ ਇਹ ਮਾਮਲਾ ਅਜੇ ਸਿੰਘ ਦਾ, ਅਗਨੀਵੀਰ ਦਾ, ਇਹ ਸੰਸਦ ਦੇ ਵਿੱਚ ਜਿਹੜਾ ਉਹ ਚੁੱਕਿਆ ਗਿਆ ਸੀ, ਜਿਸ ਵੇਲੇ ਰਾਸ਼ਟਰਪਤੀ ਦੇ ਜੋ ਭਾਸ਼ਣ ਆ ਉਸ ਦੇ ਉੱਪਰ ਧੰਨਵਾਦੀ ਮਤੇ ਤੇ ਬੋਲ ਰਹੇ ਸੀ ਰਾਹੁਲ ਗਾਂਧੀ, ਤਾਂ ਉਸ ਸਮੇਂ ਉਹਨਾਂ ਨੇ ਇਹ ਜੋ ਗੱਲ ਜਿਹੜੀ ਹੈ ਅਜੇ ਸਿੰਘ ਵਾਲੀ ਉੱਥੇ ਐਡਰੈਸ ਕੀਤੀ ਤੇ ਕਿਹਾ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਸਹਾਇਤਾ ਰਾਸ਼ੀ ਜਿਹੜੀ ਹੈ ਨਹੀਂ ਮਿਲੀ ਹੈ। ਤੇ ਬਾਅਦ ਦੇ ਵਿੱਚ ਰਾਜਨਾਥ ਸਿੰਘ ਨੇ ਜਵਾਬ ਦੇ ਵਿੱਚ ਕਿਹਾ ਕਿ ਸਹਾਇਤਾ ਰਾਸ਼ੀ ਜਿਹੜੀ ਹੈ ਜਾਂ ਮਦਦ ਜੋ ਵੀ ਹੈ ਉਹ ਦੇ ਦਿੱਤਾ ਗਿਆ। ਤੇ ਪਰ ਹੁਣ ਵੈਰੀਫਿਕੇਸ਼ਨ ਹੋਈ ਹੈ ਤੇ ਵੈਰੀਫਿਕੇਸ਼ਨ ਤੋਂ ਬਾਅਦ ਜੰਮੂ ਕਸ਼ਮੀਰ ਪੁਲਿਸ ਦੇ ਵੱਲੋਂ ਵੈਰੀਫਿਕੇਸ਼ਨ ਨੂੰ ਕੰਪਲੀਟ ਕੀਤਾ ਗਿਆ ਤੇ ਉਸ ਦੇ ਵਿੱਚ ਜਿਹੜੇ ਤੱਥ ਨਿਕਲ ਕੇ ਸਾਹਮਣੇ ਆਏ ਕਿ ਸਤਾਹਠ ਲੱਖ ਰੁਪਇਆ ਜਿਹੜਾ ਉਹ ਪੈਂਡਿੰਗ ਪਿਆ। ਸੰਮਤ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਹੋਏ ਨੇ। ਸੰਮਤ, ਵੈਰੀਫਿਕੇਸ਼ਨ ਜਿਹੜੀ ਜੰਮੂ ਕਸ਼ਮੀਰ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਉਹ ਡਿਟੇਲ ਦੇ ਵਿੱਚ ਇੱਕ ਵਾਰ ਦੱਸ ਦਿਓ ਕਿ ਕੀ ਕੁਝ ਉਸ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ।
ਦੇਖੋ, ਦਰਅਸਲ ਅਗਨੀਵੀਰ ਦਾ ਮੁੱਦਾ ਜਿਹੜਾ ਲੀਡਰ ਆਫ ਆਪੋਜੀਸ਼ਨ ਲੋਕ ਸਭਾ ਦੇ ਵਿੱਚ ਜਿਹੜਾ ਰਾਹੁਲ ਗਾਂਧੀ ਵੱਲੋਂ ਚੁੱਕਿਆ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਐਕਸ ਗ੍ਰੈਟੀਆ ਜੋ ਅਗਨੀਵੀਰ ਨੂੰ ਮਿਲਦਾ ਹੈ ਉਹ ਅਜੇ ਤੱਕ ਕਈ ਪਰਿਵਾਰਾਂ ਨੂੰ ਨਹੀਂ ਮਿਲਿਆ ਹੈਗਾ, ਜਿਸ ਤੋਂ ਬਾਅਦ ਦੇ ਵਿੱਚ ਰਾਜਨਾਥ, ਡਿਫੈਂਸ ਮਿਨਿਸਟਰ ਰਾਜਨਾਥ ਵੱਲੋਂ ਉਸ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਗਿਆ ਕਿ ਸਾਰੀ ਰਾਸ਼ੀ ਹੈ ਜਿਹੜੀ ਉਹ ਅਗਨੀਵੀਰ ਦੇ ਪਰਿਵਾਰਾਂ ਨੂੰ ਜਿਹੜੀ ਆ ਉਹ ਕੇਂਦਰ ਸਰਕਾਰ ਵੱਲੋਂ ਦੇ ਦਿੱਤੀ ਗਈ ਹੈ। ਜਿਸ ਤੋਂ ਬਾਅਦ ਦੇ ਵਿੱਚ ਅਸੀਂ ਦੇਖਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਬਾਈਟਸ ਨੇ ਜਿਹੜੀ ਅਗਨੀਵੀਰ ਫੈਮਿਲੀ ਦੀਆਂ ਆਈਆਂ, ਜਿਸ ਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆਏ ਸਨ ਕਿ ਐਕਸ ਗ੍ਰੈਟੀਆ ਜੋ ਅਗਨੀਵੀਰ ਦੀ ਫੈਮਿਲੀ ਨੂੰ ਮਿਲਦਾ ਹੈ ਉਹ ਅਜੇ ਤੱਕ ਉਹਨਾਂ ਨੂੰ ਨਹੀਂ ਮਿਲਿਆ ਹੈਗਾ। ਹਾਲਾਂਕਿ ਉਹਨਾਂ ਦਾ ਇਹ ਦਾਅਵਾ ਕੀਤਾ ਜਾ ਰਿਹਾ ਕਿ ਪੰਜਾਹ ਲੱਖ ਇੱਕ ਇੰਸ਼ੋਰੈਂਸ ਜੋ ਕਰਵਾਈ ਜਾਂਦੀ ਹੈ ਅਗਨੀਵੀਰ ਦੀ, ਉਹ ਉਹਨਾਂ ਦੇ ਖਾਤੇ ਦੇ ਵਿੱਚ ਆ ਚੁੱਕਿਆ ਤੇ ਉਸ ਤੋਂ ਇਲਾਵਾ ਸੰਤਾਲੀ ਲੱਖ ਰੁਪਇਆ ਇੱਕ ਹੋਰ ਟ੍ਰਾਂਜੈਕਸ਼ਨ ਹੈ ਜੋ ਹੋਈ ਹੈ। ਲੇਕਿਨ ਜੋ ਐਕਸ ਗ੍ਰੈਟੀਆ ਹੁੰਦਾ ਹੈ ਜੋ ਅਗਨੀਵੀਰ ਨੂੰ ਮਿਲਦਾ ਹੈ, ਜੋ ਲਗਭਗ ਸਤਾਹਠ ਲੱਖ ਦੇ ਕਰੀਬ ਬਣਦਾ ਹੈ, ਉਹ ਅਜੇ ਤੱਕ ਉਹਨਾਂ ਨੂੰ ਨਹੀਂ ਰਿਲੀਜ਼ ਹੋਇਆ ਹੈਗਾ, ਜਿਸ ਬਾਬਤ ਦੇ ਉੱਤੇ ਕਾਫੀ ਵਾਦ ਵਿਵਾਦ ਜਿਹੜਾ ਉਹ ਸਾਹਮਣੇ ਆਇਆ। ਜਿਸ ਤੋਂ ਬਾਅਦ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਤਿੰਨ ਜੁਲਾਈ ਨੂੰ ਇੰਡੀਅਨ ਆਰਮੀ ਵੱਲੋਂ ਇਹ ਵੈਰੀ ਇਹ ਸਪਸ਼ਟ ਕਰ ਦਿੱਤਾ ਹੈ, ਕਲੈਰੀਫਾਈ ਕਰ ਦਿੱਤਾ ਗਿਆ ਹੈ ਕਿ ਜਿਹੜਾ ਐਕਸ ਗ੍ਰੈਟੀਆ ਦੀ ਜੋ ਵੈਰੀਫਿਕੇਸ਼ਨ ਰਿਪੋਰਟਸ ਹੁੰਦੀਆਂ ਨੇ ਜੋ ਜੰਮੂ ਕਸ਼ਮੀਰ ਪੁਲਿਸ ਕੋਲੇ ਅਜੇ ਤੱਕ ਪੈਂਡਿੰਗ ਪਈਆਂ ਨੇ, ਜਿਸ ਕਾਰਨਾਂ ਕਾਰਨ ਉਹਨਾਂ ਨੂੰ ਐਕਸ ਗ੍ਰੈਟੀਆ ਜਿਹੜਾ ਉਹ ਜੋ ਸਤਾਹਠ ਲੱਖ ਜਿਸ ਦੀ ਰਕਮ ਬਣਦੀ ਹੈ ਉਹ ਅਜੇ ਤੱਕ ਪਰਿਵਾਰ ਨੂੰ ਦੇਣ ਦੇ ਵਿੱਚ ਅਸਫਲ ਰਹੇ ਨੇ। ਤਾਂ ਇਹੀ ਕਾਰਨ ਦੱਸਿਆ ਜਾ ਰਿਹਾ ਕਿ ਬਹੁਤ ਸਾਰੀਆਂ ਰਿਪੋਰਟਸ ਨੇ ਜਿਹੜੀਆਂ ਵੈਰੀਫਿਕੇਸ਼ਨਸ ਨੇ ਜਿਹੜੀਆਂ ਉਹ ਪੈਂਡਿੰਗ ਪਈਆਂ ਨੇ, ਜਿਸ ਕਾਰਨਾਂ ਕਾਰਨ ਉਹਨਾਂ ਨੂੰ ਰਾਸ਼ੀ ਹੈ ਜਿਹੜੀ ਸਤਾਹਠ ਲੱਖ ਦੀ ਪਰਿਵਾਰ ਨੂੰ ਨਹੀਂ ਮਿਲ ਸਕੀ। ਤੇ ਕੁਝ ਸਮੇਂ ਬਾਅਦ ਜਦੋਂ ਇਹ ਰਿਪੋਰਟਸ ਜਾਂ ਵੈਰੀਫਿਕੇਸ਼ਨ ਕੰਪਲੀਟ ਹੋ ਜਾਣਗੀਆਂ ਤਾਂ ਉਹਨਾਂ ਨੂੰ ਉਹਨਾਂ ਅਗਨੀਵੀਰ ਦੇ ਪਰਿਵਾਰ ਨੂੰ ਸਤਾਹਠ ਲੱਖ ਦੀ ਜਿਹੜੀ ਰਾਸ਼ੀ ਆ ਉਹ ਜਾਰੀ ਕਰ ਦਿੱਤੀ ਜਾਵੇਗੀ। ਸੋ ਇਹ ਇਹੀ ਮੁੱਦਾ ਜਿਹੜਾ ਉਹ ਰਾਹੁਲ ਗਾਂਧੀ ਵੱਲੋਂ ਵੀ ਚੱਕਿਆ ਗਿਆ ਸੀਗਾ, ਜਿਸ ਦੇ ਉੱਤੇ ਸੱਤਾ ਧਿਰ ਵੱਲੋਂ ਲਗਾਤਾਰ ਜਿਹੜੇ ਸਵਾਲ ਦਾਗੇ ਜਾ ਰਹੇ ਸਨ ਕਿ ਰਾਹੁਲ ਗਾਂਧੀ ਮਿਸਗਾਈਡ ਕਰ ਰਹੇ ਨੇ, ਲੇਕਿਨ ਇਹੀ ਐਕਸ ਗ੍ਰੈਟੀਆ ਦੀ ਰਾਹੁਲ ਗਾਂਧੀ ਜਿਹੜੇ ਆ ਉਹ ਗੱਲ ਕਰ ਰਹੇ ਸਨ ਕਿ ਸਤਾਹਠ ਲੱਖ ਦੇ ਕਰੀਬ ਜਿਹੜਾ ਉਹ ਅਗਨੀਵੀਰ ਦੇ ਪਰਿਵਾਰਾਂ ਨੂੰ ਜਿਹੜਾ ਰਾਸ਼ੀ ਹੈ ਜਿਹੜੀ ਆ ਉਹ ਅਜੇ ਤੱਕ ਨਹੀਂ ਮਿਲੀ ਹੈਗੀ। ਲੇਕਿਨ ਹੁਣ ਇੱਥੇ ਪਰਿਵਾਰ ਵੀ ਸਾਹਮਣੇ ਆ ਰਿਹਾ, ਪਰਿਵਾਰ ਕਹਿ ਰਹੇ ਨੇ ਕਿ ਉਹਨਾਂ ਨੂੰ ਨਹੀਂ ਤੱਕ ਰਾਸ਼ੀ ਮਿਲੀ ਹੈਗੀ ਤੇ ਹੁਣ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਕੁਝ ਦਿਨਾਂ ਦੇ ਵਿੱਚ ਜਿਹੜੀ ਇਹ ਵੈਰੀਫਿਕੇਸ਼ਨ ਰਿਪੋਰਟਸ ਨੇ ਜੋ ਅਜੇ ਤੱਕ ਪੈਂਡਿੰਗ ਪਈਆਂ ਨੇ ਜੰਮੂ ਕਸ਼ਮੀਰ ਪੁਲਿਸ ਕੋਲੇ, ਉਸ ਨੂੰ ਜਲਦ ਤੋਂ ਜਲਦ ਕਲੀਅਰ ਕੀਤਾ ਜਾਵੇਗਾ ਤੇ ਜਲਦ ਤੋਂ ਜਲਦ ਰਾਸ਼ੀ ਜਿਹੜੀ ਆ ਉਹ ਅਗਨੀਵੀਰ ਦੇ ਪਰਿਵਾਰਾਂ ਨੂੰ ਸੌਂਪ ਦਿੱਤੀ ਜਾਵੇਗੀ।
ਠੀਕ ਹੈ, ਬਹੁਤ ਸ਼ੁਕਰੀਆ ਸੰਮਤ ਜੁੜਨ ਦੇ ਲਈ ਤੇ ਜੋ ਇਹ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਜੰਮੂ ਕਸ਼ਮੀਰ ਪੁਲਿਸ ਦੇ ਵੱਲੋਂ ਵੈਰੀਫਿਕੇਸ਼ਨ ਨੂੰ ਕੰਪਲੀਟ ਕੀਤਾ ਗਿਆ। ਸ਼ਹੀਦ ਅਗਨੀਵੀਰ ਮਾਮਲੇ ਦੇ ਵਿੱਚ ਵੈਰੀਫਿਕੇਸ਼ਨ ਪੂਰੀ ਹੋਈ ਹੈ ਤੇ ਜੋ ਤੱਥ ਨਿਕਲ ਕੇ ਸਾਹਮਣੇ ਆਏ ਨੇ ਕਿ ਕਰੀਬ ਸਤਾਹਠ ਲੱਖ ਰੁਪਇਆ ਫਿਲਹਾਲ ਪੈਂਡਿੰਗ ਪਿਆ, ਜੋ ਕਿ ਸ਼ਹੀਦ ਦੇ ਪਰਿਵਾਰ ਨੂੰ।